ਜਥੇਵੰਦੀ ਵੱਲੋਂ ਡਾਕਟਰ ਸਾਹਿਬ ਨੂੰ ਕੁਝ ਸਵਾਲ ਕਰਨੇ ਆ ਮੇਰਾ ਸਭ ਤੋਂ ਪਹਿਲਾ ਸਵਾਲ ਆ ਪੀਕੇਯੂ ਇਕਤਾ ਉਗਰਾਹਾ ਜਥੇਵੰਦੀ ਤੋਂ ਆਈ ਬਲਾਕ ਪਟਿਆਲਾ 2 ਤੇ ਬੇਨਤੀ ਹੈ ਕਿ ਸਵਾਲ ਕਰਨੇ ਆ ਡਾਕਟਰ ਸਾਹਿਬ ਨੂੰ ਬੇਨਤੀ ਆ ਪ੍ਰਸ਼ਾਸਨ ਨੂੰ ਸਵਾਲ ਸਿੱਧੇ ਹੋਣੇ ਆ ਅੱਪਾ ਫਿਰ ਕੋਈ ਗੁੱਸੇ ਗਿੱਲੇ ਵਾਲੀ ਗੱਲਾਂ ਨਾ ਰੱਖੀਏ ਸਭ ਤੋਂ ਪਹਿਲੀ ਗੱਲ ਸਭ ਤੋਂ ਪਹਿਲੀ ਗੱਲ ਇਹ ਆ ਡਾਕਟਰ ਸਾਹਿਬ ਬੇਨਤੀ ਤੁਹਾਨੂੰ ਇਧਰ ਸਾਰੇ ਬਹਿ ਜਾਓ ਜੀ ਬਹਿ ਜਾਓ ਬਹਿ ਜਾਓ ਜੀ ਬਹਿ ਜਾਓ ਹੋ ਕੁੜੀ ਇਹ ਤੁਸੀਂ ਬਹਿ ਜਾਓ ਬਾਬੂ ਬਹਿ ਜਾਓ ਆਹ ਕੁਰਸੀ ਲਾਈ ਆ ਤੁਹਾਡੇ ਵਾਸਤੇ ਬਹਿ ਜਾਓ ਬਹਿ ਜਾ ਬੈਠੂ ਬਹਿ ਜਾਓ ਜੀ ਬਹਿ ਜਾਓ ਕੁਰਸੀ ਲੈ ਕੇ ਬਹਿ ਜਾਓ ਬਾਬੂ ਬਹਿਠੋ ਬੈਠੋ ਬੈਠੋ ਜੀ ਬੈਠੋ ਬੈਠੋ ਆਜੋ ਛੋਟੇ ਵੀ ਆਜੋ ਉਹਨਾਂ ਨੂੰ ਗੱਲ ਕਰਨ ਚੇਹਰੇ ਮੈਂ ਉਹ ਗੱਲ ਨਹੀਂ ਗੱਲ ਕਰ ਲਿਓ ਬਹਿ ਜਾਓ ਪਹਿਲੀ ਬੇਨਤੀ ਸਭ ਤੁਸੀਂ ਉਰੇ ਪਹੁੰਚੇ ਸਭ ਤੋਂ ਪਹਿਲਾਂ ਨਾਰਾ ਲੱਗਿਆ ਇਨਕਲਾਬ ਜ਼ਿੰਦਾਬਾਦ ਅਸੀਂ ਵੀ ਤੁਹਾਡੇ ਨਾਲ ਨਾਲ ਨੂੰ ਤਿਆਰ ਆ ਇਨਕਲਾਬ ਜਿੰਦਾਬਾਦ ਪਰ ਸਵਾਲ ਇਹ ਆ ਕਿ ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲੀ ਸਰਕਾਰ સામਰਾਜਵਾਦ ਮਰਦਾਬਾਦ ਕਿਉਂ ਨਹੀਂ ਕਹਿੰਦੀ ਜੀ ਤੁਸੀਂ ਨਾਰਾ ਲਾਓ ਜੀ ਨਾਰਾ ਲਾਓ સામਰਾਜਵਾਦ ਮਰਦਾਬਾਦ ਦਾ ਜੀ ਇਨਕਲਾਬ ਜਿੰਦਾਬਾਦ સામਰਾਜਵਾਦ ਮਰਦਾਬਾਦ ਮੈਂ ਤਾਂ ਮੈਸੇ ਲਵਾਨਾ ਨਹੀਂ ਤੁਸੀਂ ਆਉਣੇ ਲਵਾਇਆ ਕਰੋ ਜੀ ਮੈਂ ਲਵਾਨਾ ਹਰ ਸਾਥ ਲਵਾਨਾ ਦੂਜੀ ਵੀ ਦੇਖੀ ਤੇ ਦੂਜਾ ਸਵਾਲ ਸਾਡਾ ਕਿ ਪਿਛਲੇ ਸਵਾਲ ਹਾਂ ਚਲੋ ਪਹਿਲਾ ਸਵਾਲ ਸਾਡਾ ਇਹ ਆ ਕਿ ਚੌਂਕੇ ਪਿੰਡ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਤੁਸੀਂ ਸ਼ਾਇਦ ਜਾਣਕਾਰੀ ਦੇ ਵਿੱਚ ਹੋਵੋਗੇ ਕਿ ਉੱਥੇ ਟੀਚਰਾਂ ਦੇ ਉੱਤੇ ਤਸ਼ੱਦਦ ਹੋਇਆ ਨਾਲ ਜਥੇਬੰਦੀ ਵੀ ਬੈਠੀ ਸੀ ਪ੍ਰੈਗਨੈਂਟ ਸਾਡੀਆਂ ਭੈਣਾਂ ਦੇ ਢਿੱਡਾਂ 'ਚ ਲੱਤਾਂ ਮਾਰੀਆਂ ਗਈਆਂ 13 ਮਹੀਨੇ ਦੀ ਬੱਚੀ ਨੂੰ 2 ਦਿਨ ਦੇ ਲਈ ਜੇਲ੍ਹ ਦੇ ਵਿੱਚ ਰੱਖਿਆ ਗਿਆ ਉਹਨੂੰ ਫੀਵਰ ਹੋਣ ਤੇ ਦਵਾਈ ਨਹੀਂ ਲਈ ਗਈ ਕਾਰਨ ਕੀ ਸੀ ਉੱਥੇ ਬਠਿੰਡੇ ਦੇ ਡੀਸੀ ਸਾਹਿਬ ਨੇ ਬਕਾਇਦਾ ਉੱਥੇ ਜਿਹੜੀ ਆਦਰਸ਼ ਸਕੂਲ ਦੀ ਮੈਨੇਜਮੈਂਟ ਦੇ ਬਾਰੇ ਇਨਕੁਆਇਰੀ ਵੀ ਹੋਈ ਉਹਦੇ ਵਿੱਚ ਵੀ ਮੈਨੇਜਮੈਂਟ ਗਲਤ ਸਾਬਤ ਹੋਈ ਸੀ ਪਰ ਫੇਰ ਵੀ ਸਰਕਾਰ ਨੇ ਟੀਚਰਾਂ ਦੇ ਤਸ਼ੱਦਦ ਕਰਿਆ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਸਰਕਾਰ ਇੱਕ ਪੁਲਿਸ ਰਾਜ ਸਥਾਪਿਤ ਕਰਨਾ ਚਾਹੁੰਦੀ ਹੈ ਇਹਨਾਂ ਤਸ਼ੱਦਦ ਇਹਨਾਂ ਸਕੂਲਾਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਲਗਾਤਾਰ ਖਾਣੇ ਖਾ ਰਿਹਾ ਉਹਨਾਂ ਤੇ ਕਾਰਵਾਈ ਕਦੋਂ ਕਰੂਗੀ ਤੇ ਸਾਡੇ ਡੰਡੇ ਮਾਰਨ ਤੋਂ ਕਦੋਂ ਬੰਦ ਕਰਨਗੇ ਕਿ ਤੁਸੀਂ ਕਿਸਾਨ ਯੂਨੀਅਨ ਦੇ ਲੀਡਰ ਸੀ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਪਹਿਲਾਂ ਤੁਸੀਂ ਜਿਹੜੇ ਕਿਸਾਨੀ ਮਸਲੇ ਦਾ ਸਬੰਧਤ ਹੈ ਮੈਂ ਉਹਨਾਂ ਸਵਾਲਾਂ ਦੇ ਜਵਾਬ ਦੇਵਾਂਗਾ ਤੁਸੀਂ ਮੇਰੇ ਕੋਲੋਂ ਕਿਸੇ ਇਨਸੀਡੈਂਟਸ ਬਾਰੇ ਤੁਸੀਂ ਕਿਸੇ ਵੀ ਮਸਲੇ ਤੇ ਮੇਰੇ ਤੋਂ ਸਵਾਲ ਪੁੱਛ ਸਕਦੇ ਹੋ ਮੈਂ ਉਹਦੀ ਜਾਣਕਾਰੀ ਲੈ ਕੇ ਫਿਰ ਤੁਹਾਨੂੰ ਜਵਾਬ ਦੇ ਦਾਂਗਾ ਉਹਦਾ ਲੇਕਿਨ ਅੱਜ ਜਿਹੜਾ ਹੈਗਾ ਤੁਸੀਂ ਜਿਹੜੇ ਕਿਸਾਨੀ ਨਾਲ ਸਬੰਧਤ ਹੈ ਜੋ ਮਰਜ਼ੀ ਸਵਾਲ ਪੁੱਛੋ ਤੁਸੀਂ ਸਰ ਮੈਂ ਇਹ ਕਰ ਤੁਸੀਂ ਆ ਕਿਸੇ ਗੱਲ ਸੁਣ ਬਹਿ ਜਾ ਜਰਾ ਬਹਿ ਜਾ ਜਰਾ ਤੁਸੀਂ ਹੁਣ ਨਾਰਾ ਲਾਏ ਜੀ ਕਿਸਾਨ ਮਜ਼ਦੂਰ ਮੁਲਾਜ਼ਮ ਇਕਤਾ ਉਹ ਮੁਲਾਜ਼ਮ ਸੀ ਟੀਚਰ ਜੀ ਮੈਂ ਬਿਲਕੁਲ ਠੀਕ ਹੈ ਜੀ ਤੁਸੀਂ ਮੁਲਾਜ਼ਮ ਸੀ ਪਹਿਲਾਂ ਮੈਂ ਕੀ ਕਿਹਾ ਸੀ ਪਹਿਲਾਂ ਕਿਸਾਨ ਮਜ਼ਦੂਰ ਫਿਰ ਮਜ਼ਦੂਰ ਮੁਲਾਜ਼ਮ ਫਿਰ ਤੁਸੀਂ ਮੁਲਾਜ਼ਮ ਨੂੰ ਪਿੱਛੇ ਰੱਖ ਦਿਓ ਸਰ ਯਾਰ ਸੁਣ ਲਓ ਗੱਲ ਉਹ 2 ਮਿੰਟ ਗੱਲ ਸੁਣ ਲਓ ਇੱਕ ਮਿੰਟ ਫਿਰ ਦੁਕਾਨਦਾਰ ਫਿਰ ਮੁਲਾਜ਼ਮ ਇਹਨਾਂ ਸਾਰਿਆਂ ਨੇ ਤੁਹਾਡਾ ਉੱਥੇ ਜਿਹੜਾ ਸਾਥ ਦਿੱਤਾ ਸੀਗਾ ਜੇ ਤੁਸੀਂ ਐਡਾ ਸਵਾਲ ਪੁੱਛ ਰਹੇ ਹੋ ਨਾ ਜੀ ਮੇਰਾ ਤੁਹਾਨੂੰ ਸਵਾਲ ਹੈ ਸਰਦਾਰ ਜਗਿੰਦਰ ਸਿੰਘ ਉਹ ਖੜੇ ਸੀ ਰਾਜੇਵਾਲ ਖੜੇ ਸੀ ਠੀਕ ਹੈ ਜੀ ਰਾਜੇਵਾਲ ਸਾਹਿਬ ਉੱਥੇ ਖੜੇ ਸੀ ਡਾਕਟਰ ਦਰਸ਼ਨਪਾਲ ਉੱਥੇ ਖੜੇ ਸੀ ਦੁਕਾਨਦਾਰੇ ਵਾਲੇ ਉੱਥੇ ਖੜੇ ਸੀ ਸਾਰੀ ਲੀਡਰ ਖੜੀ ਹੋਈ ਸੀ ਉਹ ਕਿਹੜੇ ਕਿਸਾਨ ਲੀਡਰ ਸੀ ਜਿਹੜੇ ਬ랙 ਲਾਲ ਕਿਲੇ ਚ ਵੜ ਕੇ ਸੀ ਸਾਡੇ ਤਿਆਪਤ ਬਰਵਾਉਂਦੇ ਸੀ ਇਹਨਾਂ ਨੇ ਤੁਸੀਂ ਉਹਨਾਂ ਦੇ ਨਾਲ ਨਾਲ ਦੇ ਮਰਤੂਰਾਂ ਨੂੰ ਤੁਸੀਂ ਕੀ ਕੀਤਾ ਤੁਸੀਂ ਕੀ ਕੀਤਾ ਇੱਕ ਮਿੰਟ ਇੱਕ ਮਿੰਟ ਓ ਇੱਕ ਮਿੰਟ ਮਾਈਕ ਦੇ ਆਉਣਾ ਜੀ ਬਾਅਦ ਵਿੱਚ ਸਰ ਜਵਾਨ ਸੋਣੋ ਗੱਲ ਹੁਣ ਸੁਣੋ ਹੁਣ ਸੁਣੋ ਔਰ ਸੁਣੋ ਔਰ ਸੁਣੋ ਜਵਾਬ ਦੇਣ ਦਾ ਅਧਿਕਾਰ ਦਿਓ ਜੀ ਸਾਨੂੰ ਉਹ ਸ਼ਾਗਰ ਸਿੰਘ ਉਹ ਕਹਾਂ ਮੇਰਾ ਭਰਾ ਹੈ ਮੇਰੀ ਉਹਨਾਂ ਨਾਲ ਟੈਲੀਫੋਨ ਤੇ ਗੱਲ ਹੁੰਦੀ ਆ ਜਿਹੜਾ ਕੰਮ ਕਹਿੰਦੇ ਆ ਮੈਂ ਕਰਾ ਕੇ ਦਿੰਨਾ ਰਾਜਵਾਲ ਜੀ ਨਾਲ ਮੇਰੀ ਲਗਾਤਾਰ ਟੈਲੀਫੋਨ ਤੇ ਗੱਲ ਹੁੰਦੀ ਆ ਉਹਨਾਂ ਦੇ ਵਿੱਚ ਕੋਈ ਕਮੀ ਨਹੀਂ ਹੈ ਉਹ ਤੋਂ ਵਧੀਆ ਲੀਡਰ ਨਹੀਂ ਮਿਲ ਸਕਦਾ ਤੁਹਾਨੂੰ ਤੁਸੀਂ ਉਹਨਾਂ ਨੂੰ ਪਾਸੇ ਕਰਤਾ ਉਸੀਂ ਉਹਨਾਂ ਨੂੰ ਪਾਸਾ ਕਰਤਾ ਇਹਨਾਂ ਦੇ ਸਾਥ ਦੇ ਕੇ ਜਿਹੜੇ ਨਾਲ ਕਿਲੇ ਵਾਲੇ ਸੀ ਜਿਹਨਾਂ ਨੇ ਸਾਡੇ ਬੱਚੇ ਮਰਵਾਏ ਤੁਸੀਂ ਕਿਸਾਨੀ ਦਾ ਸਵਾਲ ਪੁੱਛੋ ਸਰ ਮਾਈਕ ਦਿਓ ਮਾਈਕ ਦਿਓ ਸਰ ਮਾਈਕ ਇੱਕ ਪਤਾ ਨਹੀਂ ਮਿਲੇਗਾ ਮਾਈਕ ਸਾਰਿਆਂ ਨੂੰ ਨਹੀਂ ਮਿਲੇਗਾ ਇੱਕ ਦੂਜਾ ਪਤਾ ਦੱਸ ਦੋ ਦੋ ਬੰਦੇ ਦੱਸੇਗੇ ਜੀ ਸਰ ਬਾਜੀ ਦੋ ਬੰਦੇ ਪੰਜ ਬੰਦਿਆਂ ਦੇ ਨਾਮ ਲਿਖਾਈ ਸੀਗੇ ਜੀ ਪੁੱਛਾ ਕੌਣ ਆ ਬਤਾਈ ਇਹ ਹੀ ਨੇ ਸਰ ਪੁੱਛੋ ਸਵਾਲ ਪੁੱਛੋ ਕਿਸਾਨੀ ਬਾਰੇ ਪੁੱਛ ਸਕਦੇ ਹੋ ਕਿਸਾਨੀ ਬਾਰੇ ਤੁਹਾਡੇ ਸਵਾਲ ਦਾ ਜਵਾਬ ਦੇ ਦਈਏ ਪਹਿਲਾਂ ਜਵਾਬ ਦੋ ਇੱਕ ਮਿੰਟ ਦੋ ਮਿੰਟ ਜੀ ਕੋਈ ਫालतू ਗੱਲ ਨਹੀਂ ਹੋ ਰਹੀ ਉਹ ਬਾਪੂ ਜੀ ਬੈਠੋ ਬਾਪੂ ਜੀ ਆਹ ਦੇਖੋ ਜੀ ਹਾਂ ਜੀ ਬਾਪੂ ਜੀ ਹੁਣ ਦੇਖੋ ਦੋ ਮਿੰਟ ਦੋ ਮਿੰਟ ਦੋ ਮਿੰਟ ਚਲੋ ਕੋਈ ਗੱਲ ਨਹੀਂ ਆ ਮੁੱਖ ਮੰਤਰੀ ਸਾਹਿਬ ਨੇ ਕਿਸਾਨਾਂ ਨਾਲ ਮੀਟਿੰਗ ਕੀਤੀ ਸੀ ਜ ਮਾਰਚ ਦੇ ਵਿੱਚ ਤੇ ਉੱਥੇ ਮੁੱਖ ਮੰਤਰੀ ਸਾਹਿਬ ਨੂੰ ਕੋਲ 18 ਮੰਗਾਂ ਦਾ ਮੰਗ ਪੱਤਰ ਲੈ ਕੇ ਗਏ ਸੀਗਾ ਕਿਸਾਨ ਜੀ ਤੇ ਉਹਨਾਂ ਤੋਂ ਪਹਿਲਾਂ ਪੁੱਛਿਆ ਗਿਆ ਵੀ ਤੁਹਾਡੇ ਕੋਲ ਖੁੱਲਾ ਟਾਈਮ ਆ ਉਹਨਾਂ ਨੇ ਕਿਹਾ ਖੁੱਲਾ ਟਾਈਮ ਆ ਉਹਨਾਂ ਦੇ ਵਿੱਚੋਂ 8 ਮੰਗਾਂ ਦੇ ਉੱਪਰ ਪੂਰੀ ਵਿਚਾਰ ਵਿਸਥਾਰ ਨਾਲ ਚਰਚਾ ਹੋਈ ਉਸ ਤੋਂ ਬਾਅਦ ਜਦੋਂ ਨੌਵੀਂ ਮੰਗ ਤੇ ਆਉਣ ਲੱਗੇ ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰੇ ਅੱਖਾਂ ਦਾ ਅਪਾਇੰਟਮੈਂਟ ਲਿਆ ਹੋਇਆ ਮੈਂ ਜਾਣਾ ਚਲੋ ਜਥੇਬੰਦੀਆਂ ਨੇ ਇਹ ਵੀ ਕਹਿਤਾ ਵੀ ਚਲੋ ਕੋਈ ਗੱਲ ਨਹੀਂ ਤੁਸੀਂ ਜਾ ਜਰਨਾ ਜਾ ਸਕਦੇ ਹੋ ਜੇ ਕੋਈ ਪਿੱਛੇ ਆਪਣੇ ਖੇਤੀਬਾੜੀ ਮੰਤਰੀ ਸੀਗੇ ਵੀ ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਨੇ ਆਂ ਫਿਰ ਉਹਨਾਂ ਨੇ ਇਹੀ ਪੁੱਛਿਆ ਵੀ ਧਰਮ ਦੇ ਦਾ ਕੀ ਕਰਨਾ ਜਿਹੜਾ 5 ਮਾਰਚ ਤੋਂ ਲੱਗਣਾ ਸੀਗਾ ਉਹ ਉੱਠ ਕੇ ਗਏ ਨੇ ਕਹਿੰਦੇ ਜੋ ਕਰਨਾ ਕਰ ਲੋ ਫਿਰ ਮੀਡੀਆ ਦੇ ਵਿੱਚ ਆ ਕੇ ਮੁੱਖ ਮੰਤਰੀ ਸਾਹਿਬ ਨੇ ਬਿਆਨ ਦੇਇਆ ਵੀ ਜਥੇਬੰਦੀ ਦੇ ਜਿਹੜੇ ਮੰਗਾਂ ਸੀਗੀਆਂ ਉਹ ਸੈਂਟਰ ਨਾਲ ਸੀਗੀਆਂ ਸਰ 18 ਮੰਗਾਂ ਦਾ ਮੰਗ ਪੱਤਰ ਸੀਗਾ 18 ਦੀ 18 ਅਸੀਂ ਗਿਣਾ ਸਕਦੇ ਆ ਉਹਨਾਂ ਦੇ ਵਿੱਚੋਂ ਪਹਿਲੀ ਗੱਲ ਸੀਗੀ ਜਿਹੜੇ ਆਪਣੇ ਨਹਿਰੀ ਪਾਣੀ ਦੀ ਜਿਹੜੇ ਆਬਾਰਾ ਪਸ਼ੂ ਫਿਰਦੇ ਨੇ ਜਿਹੜੀਆਂ ਜ਼ਮੀਨਾਂ ਦੇ ਉੱਪਰ ਹੁਣ ਜਬਰੀ ਸਰਕਾਰ ਕਬਜ਼ੇ ਕਰ ਰਹੀ ਆ ਸਾਡੀ ਝੋਨੇ ਦੀ ਫਸਲ ਸਰਕਾਰ ਨੇ ਆਪ 26 ਝੋਨਾ ਲਗਵਾ ਕੇ ਜਿਹੜਾ ਰੂਲਿਆਂ ਤੇ ਕਾਟਾਂ ਲਗੀਆਂ ਉਹਨਾਂ ਦਾ ਨਹੀਂ ਅਜੇ ਤੱਕ ਜਵਾਬ ਦਿਆ ਉਸ ਤੋਂ ਬਾਅਦ ਹੁਣ BBMP ਬੋਰਡ ਵਾਲੇ ਭਗਵਾਨ ਤਮਨ ਸਾਹਿਬ ਨੇ ਉੱਥੇ ਜਾ ਕੇ ਬੋਲਿਆ ਵੀ ਹੁਣ ਜਥੇਬੰਦੀਆਂ ਕਿੱਥੇ ਨੇ ਸਰ ਜਦੋਂ BBMP ਬੋਰਡ ਟੁੱਟਿਆ ਉਸ ਤੋਂ ਬਾਅਦ ਜਥੇਬੰਦੀਆਂ ਚੰਡੀਗੜ੍ਹ ਵੀ ਗਈਆਂ ਤੇ ਐਸੇ ਸਰਕਾਰ ਨੇ ਉਹਨਾਂ ਤੇ ਲਾਠੀ ਚਾਰਜ ਕਰਿਆ ਜੋ ਟੁੱਟਣ ਦੇ ਵਿਰੋਧ ਦੇ ਵਿੱਚ ਪਟਿਆਲਾ ਡੀਸੀ ਦਫ਼ਤਰ ਅੱਗੇ ਧਰਨੇ ਲੱਗੇ ਉਹਨਾਂ ਦੇ ਮੀਡੀਆ ਦੀਆਂ ਰਿਪੋਰਟਸ ਵੀ ਹੈਗੀਆਂ ਨੇ ਉਹ ਵੀ ਹੈਗੀਆਂ ਨੇ ਉਸ ਤੋਂ ਬਾਅਦ ਹੁਣ ਅੱਜ ਵੀ ਸਰਕਾਰ ਆ ਜਿਹੜੀ ਉਹ ਬੀਬੀਐਮਬੀ ਬੋਰਡ ਦੇ ਖਿਲਾਫ ਉੱਥੇ ਧਰਨਾ ਲਗਾ ਸਕਦੀ ਆ ਪਰ ਜਦੋਂ ਕਿਸਾਨ ਧਰਨੇ ਲਾਉਣ ਜਾਂਦੇ ਨੇ ਤਾਂ ਉਦੋਂ ਸਰਕਾਰ ਉਹਨਾਂ ਤੇ ਤਸ਼ੱਦਦ ਕਰਦੀ ਆ ਲਾਠੀ ਚਾਰਜ ਕਰਦੀ ਆ ਉਹਨਾਂ ਨੂੰ ਉਠਾ ਦਿੰਦੀ ਆ ਕਿਉਂ ਸਰਕਾਰ ਤਾਂ ਨਹੀਂ ਲਾਸ਼ ਕਰ ਸਕਦੀ ਆ ਕਿਸਾਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਜੀ ਤੇ ਜਿਹੜਾ ਤੁਹਾਨੂੰ ਇੱਕ ਸਵਾਲ ਉਹਦਾ ਮੈਂ ਜਵਾਬ ਦੇਦਾ ਜੀ ਲਾਲ ਕਿਲੇ ਤੇ ਜਿਹੜੇ ਗਏ ਸੀਗੇ ਉਹ ਅਗਰਾਹਾ ਜਿੱਥੇ ਬੰਦੀ ਨਹੀਂ ਗਈ ਸੀਗੀ ਹੁੰਦਾ ਨਹੀਂ ਦੁਕਾਨੋਂ ਹਾਂਜੀ ਮੈਂ ਤੁਹਾਨੂੰ ਹੋਰ ਕੀ ਕਰਾਂ ਮੋਤਾ ਖੋਣਾ ਸੀ ਉਹ ਕਰਾਜੀ ਨਹੀਂ ਉਹ ਕਰਾਉਦਾ ਕਹੇ ਤੇ ਸਰ ਅਸੀਂ ਆਪ ਅੱਗੇ ਸੀਗੇ ਜੀ ਅਸੀਂ ਆਪ ਲੋਕਾਂ ਨੂੰ ਰੋਕ ਕੇ ਬਾਹਰ ਲੈ ਕੇ ਗਏ ਆ ਉੱਥੇ ਸਾਡੇ ਜਿੱਥੇ ਮੈਂ ਤੂੰ ਕਿੱਥੇ ਅੱਗੇ ਸੀ ਮੈਂ 26 ਐਂਬੂਲੈਂਸ ਨਾਲ ਖੜਾ ਹੋਇਆ ਸੀ ਤੇ ਬੱਸ ਮੈਂ ਆਪਣੀ ਅੱਖਾਂ ਨਾਲ ਸਰ ਜੀ ਸਾਡੇ ਕੋਲ ਵੀਡੀਓ ਨੇ ਅੱਜ ਕੱਢ ਕੇ ਦਿਖਾ ਦੇਣਾ ਦਿੱਲੀ ਸ਼ਹਿਰ ਦੇ ਵਿੱਚ ਵੜ ਕੇ ਜਦੋਂ ਰੋਕ ਰਹੇ ਸੀਗੇ ਵੀਡੀਓ ਤੇਰੇ ਕੋਲੇ ਆ ਉਸ ਤੋਂ 10 ਪੁਣਾ ਵੀਡੀਓ ਮੇਰੇ ਕੋਲ ਹੈ ਚਲੋ ਆਹ ਜਿਹੜਾ ਮੁੱਖ ਮੰਤਰੀ ਵਾਲਾ 18 ਮੰਗ ਦਾ ਇੱਕ ਮਿੰਟ ਸੈਟ ਤੂੰ ਆਪਦੀ ਗੱਲ ਕਰ ਕਿ ਨਹੀਂ ਦੇ ਰਿਹਾ ਸੀ ਉਸ ਬਾਰਡਰ ਤੇ ਸਰ ਬਾਊਂਡਰ ਤੇ ਸਾਡੇ ਪਿੰਡਾਂ ਦੇ ਵਿੱਚੋਂ ਬਾਰੀਆਂ ਲੱਗਦੇ ਅਸੀਂ ਆਪਣੀ ਗੱਲ ਕਰ ਇਹ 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 ਸਿਹਤ ਮੰਤਰੀ ਦਾ ਇਹ ਸਿਹਤ ਮੰਤਰੀ ਦਾ ਬਤੀਰਾ ਹੈ ਜੀ ਇਹ ਸਿਹਤ ਮੰਤਰੀ ਦਾ ਬਤੀਰਾ ਸਾਨੂੰ ਇੱਕ ਗੱਲ ਕਰਨ ਦਾ ਅਧਿਕਾਰ ਨਹੀਂ ਹੈਗਾ ਆ ਦੇਖੋ ਜੀ ਮੰਤਰੀ ਸਾਹਿਬ ਗੱਲ ਕਿਹਨਾ ਕਰ ਰਹੇ ਹੋ ਜੀ ਆਹ ਦਿਨ ਮੈਂ ਰਹਿ ਕੇ ਆਇਆ ਮੇਰੀ ਗੱਲ ਸੁਣੋ 18 ਦਿਨ ਮੈਂ ਰਹਿ ਕੇ ਆਇਆ ਜੀ ਉੱਥੇ ਨਹੀਂ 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 ਮਾਈਕ ਚਲੋ ਜਿਹੜਾ ਜਿਹੜਾ ਆ ਦੇਖੋ ਜਿਹੜਾ 13 ਦਿਨ ਰਹਿ ਕੇ ਆਇਆ ਉਹਨੂੰ ਉਹ ਸਰਪ ਕੋਣ ਭਾਜ ਗਿਆ ਤੁਹਾਡੀ ਮੁਰਤਾਬਾਦ ਮੁਰਤਾਬਾਦ ਮੁਰਦਾਬਾਦ ਮੁਰਦਾਬਾਦ ਆਹੀ ਕੋਸ਼ਿਸ਼ ਕਰਨਾ ਤੇ ਫਿਰ ਤੁਸੀਂ ਪੰਜਾਬ ਨੂੰ ਮੁਰਦਾਬਾਦ ਕਰੋਗੇ ਸਾਰੇ ਦੁਨੀਆ ਦੇ ਰਹਿਣੇ ਤੁਸੀਂ ਪੰਜਾਬ ਨੂੰ ਮੁਰਦਾਬਾਦ ਕਰੋਗੇ ਸਿੱਖੋ ਮੁਰਦਾਬਾਦ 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 मुर्दाबाद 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 मुर्